ਜਿੰਨੇ ਵੀ ਸਾਰੇ ਫਰੈਂਡ ਜੁੜ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਆ ਯਾਰ ਵੱਖਰਾ ਹੀ ਟੌਪਿਕ ਹੈ ਕਿ ਇਹ ਇਹ ਆ ਵੀ ਸਮਾਂ ਸਮਾਂ ਸਮਰੱਥ। ਕਹਿਣ ਦਾ ਮਤਲਬ ਇਹ ਆ ਵੀ ਸਮਾਂ ਬਹੁਤ ਬਲਵਾਨ ਹੁੰਦਾ, ਕਦੇ ਇਨਸਾਨ ਤੇ ਕਿਹੋ ਜਿਹਾ ਸਮਾਂ ਹੁੰਦਾ, ਕਦੇ ਕਿਹੋ ਜਿਹਾ ਸਮਾਂ ਹੁੰਦਾ। ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਸਮਾਂ ਉਹ ਰਾਜੇ ਨੂੰ ਭਿਖਾਰੀ ਬਣਾ ਦਿੰਦਾ, ਤੇ ਜਿਹੜਾ ਰਾਜੇ ਨੂੰ ਭਿਖਾਰੀ ਬਣਾਉਣ ਵਾਲਾ ਗੱਲ ਆ, ਇਹ ਬਿਲਕੁਲ ਸੱਚ ਆ ਵੀ ਕਿਵੇਂ ਰਾ ਉਹਦੇ ਤੇ ਇੱਕ ਅੱਜ ਐਗਜ਼ਾਮਪਲ ਦੇਣ ਲੱਗਿਆ। ਮੈਂ ਇਹ ਰਚਨਾ ਸੁਣੀ ਸੀ ਸੰਤ ਮਸਕੀਨ ਸਿੰਘ ਜੀ ਦੀ, ਤੇ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਇਹਨੂੰ ਆਪਣੀ ਜ਼ਿੰਦਗੀ ਤੇ ਵੀ ਲਾਗੂ ਕਰ ਲਿਓ, ਚਾਹੇ ਲਾਗੂ ਹੁੰਦੀ ਹੈ, ਢੁੱਕਦੀ ਹੈ ਜ਼ਿੰਦਗੀ ਤੇ, ਕਿਉਂਕਿ ਸਮਾਂ ਸਮਾਂ ਵਾਕਈ ਸਮਰੱਥ ਆ। ਜਦੋਂ ਕੋਈ ਸਮਾਂ ਸੀ ਵੀ ਇੱਕ ਚਾਹ ਬਣਾਉਣ ਵਾਲਾ ਵਿਅਕਤੀ ਪ੍ਰਧਾਨ ਮੰਤਰੀ ਬਣ ਗਿਆ, ਜਦੋਂ ਚਾਹ ਬਣਾਉਂਦਾ ਸੀ ਉਦੋਂ ਵੀ ਸਮਾਂ ਸੀ, ਤੇ ਅੱਜ ਪ੍ਰਧਾਨ ਮੰਤਰੀ ਉਹ ਵੀ ਸਮਾਂ। ਇੱਕ ਬੋਤਲਾਂ ਦਾ ਵਪਾਰ ਕਰਦਾ ਕਰਦਾ ਰੱਦੀ ਦੀਆਂ ਅੱਜ ਬਹੁਤ ਵੱਡੇ ਪੋਰਟਸ ਦਾ ਮਾਲਕ ਆ, ਠੀਕ ਹੈ ਨਾ। ਕਹਿਣ ਦਾ ਮਤਲਬ ਵੀ ਇਸ ਸਮੇਂ ਦੇ ਬਦਲਦੇ ਦਾ ਕੁਛ ਨਹੀਂ ਪਤਾ ਲੱਗਦਾ। ਪੰਜ ਕਰੋੜ ਦੀ ਲਾਟਰੀ ਨਿਕਲੀ ਹੈ ਇੱਕ ਰਿਕਸ਼ਾ ਚਾਲਕ ਨੂੰ, ਹੈਂ, ਉਹਨੂੰ ਕੀ ਪਤਾ ਸੀ ਮੇਰਾ ਸਮਾਂ ਬਦਲ ਜੂ। ਵੀ ਵਾਕਈ ਸਮਾਂ ਸਮਾਂ ਸਮਰੱਥ ਹੁੰਦਾ। ਕਿਵੇਂ ਇੱਕ ਭਿਖਾਰੀ ਸੀ ਉਹ ਰਾਜਾ ਬਣ ਜਾਂਦਾ, ਕਿਵੇਂ ਇੱਕ ਰਾਜਾ ਉਹ ਕਈ ਵਾਰ ਪਾਣੀ ਦੇ ਇੱਕ ਘੁੱਟ ਨੂੰ ਵੀ ਮੁਹਤਾਜ ਹੋ ਜਾਂਦਾ। ਤੇ ਗੱਲ ਸ਼ੁਰੂ ਕਰਨ ਲੱਗਿਆ ਸੰਤ ਮਸਕੀਨ ਸਿੰਘ ਜੀ ਦੀਆਂ ਰਚਨਾਵਾਂ ਦੇ ਵਿੱਚੋਂ ਵੀ ਜਦੋਂ ਸ਼ਾਹਜਹਾਨ ਨੇ ਆਪਣੇ ਸੌਰੀ ਔਰੰਗਜ਼ੇਬ ਨੇ ਆਪਣੇ ਬਾਪ ਸ਼ਾਹਜਹਾਂ ਆਪਣੇ ਸ਼ਾਹਜਹਾਨ ਨੂੰ ਆਗਰਾ ਫੋਰਟ ਦੇ ਵਿੱਚ ਕੈਦ ਕਰਤਾ, ਤਾਂ ਨਾਲ ਦੀ ਕਮਰੇ ਦੇ ਵਿੱਚ ਸੀਗੀ ਉਹਦੀ ਆਪਣੇ ਸ਼ਾਹਜਹਾਨ ਦੀ ਕੁੜੀ, ਔਰੰਗਜ਼ੇਬ ਦੀ ਭੈਣ ਜਹਾਂ ਆਰਾ, ਉਹ ਵੀ ਕੈਦ ਸੀਗੀ। ਤੇ ਬਗਾਵਤ ਪੂਰੇ ਜ਼ੋਰਾਂ ਤੇ ਸੀਗੀ, ਨਵੀਂ ਨਵੀਂ ਬਗਾਵਤ ਹੋਈ ਸੀ ਤੇ ਔਰੰਗਜ਼ੇਬ ਰਾਜਾ ਬਣਿਆ ਤੇ ਉਹਨੂੰ ਡਰ ਰਹਿੰਦਾ ਸੀ ਵੀ ਕਿਤੇ ਦੁਬਾਰਾ ਨਾ ਬਗਾਵਤ ਉੱਠ ਖੜ੍ਹੇ ਤੇ ਮੇਰਾ ਰਾਜ ਖੁੱਸ ਜਾਏ। ਤੇ ਇਸ ਕਰਕੇ ਉਹ ਔਰੰਗਜ਼ੇਬ ਨੂੰ ਜਿਹੜੇ ਤਿੰਨ ਜਿੰਦਿਆਂ ਦੇ ਅੰਦਰ ਰੱਖਦਾ ਸੀ ਤੇ ਚਾਬੀ ਆਪਦੇ ਕੋਲ ਰੱਖਦਾ ਸੀ, ਦੋ ਟਾਈਮ ਰੋਟੀ ਵੀ ਉਹ ਆਪ ਦੇ ਕੇ ਜਾਂਦਾ ਸੀ, ਜਾਣੀ ਕਿਸੇ ਹੋਰ ਨੂੰ ਹੁਕਮ ਨਹੀਂ ਸੀ ਜਿੰਦਾ ਖੋਲ੍ਹਣ ਦਾ। ਜਹਾਂ ਆਰਾ ਨੇ ਬੇਨਤੀ ਕੀਤੀ ਆਪਦੇ ਭਰਾ ਨੂੰ ਵੀ ਮੈਨੂੰ ਬਾਪੂ ਦੇ ਕਮਰੇ 'ਚ ਬੰਦ ਕਰ ਦੇ, ਮੈਂ ਉਹਨਾਂ ਦੀ ਸੇਵਾ ਪਾਣੀ ਕਰ ਲਊਂ, ਬਟ ਨਹੀਂ, ਉਹਨੂੰ ਅਲੱਗ ਕਮਰੇ 'ਚ ਰੱਖਿਆ, ਉਹਨੂੰ ਅਲੱਗ ਕਿਸੇ ਦੀ ਨਹੀਂ ਸੀ ਸੁਣਦਾ, ਇੰਨਾ ਕਠੋਰ ਹੋਇਆ ਪਿਆ ਸੀਗਾ। ਤੇ ਇੱਕ ਦਿਨ ਕੀ ਹੁੰਦਾ, ਜੂਨ ਜੁਲਾਈ ਦਾ ਮਹੀਨਾ ਸੀ, ਗਰਮੀਆਂ ਦੇ ਦਿਨ ਸੀਗੇ, ਬੁਖਾਰ ਚੜ੍ਹਿਆ ਪਿਆ ਸ਼ਾਹਜਹਾਨ ਨੂੰ, ਬਹੁਤ ਬੁਰੇ ਹਾਲਾਤਾਂ ਦੇ ਵਿੱਚ ਸੀ। ਉਹਨੇ ਸਰਾਹੀ ਨੂੰ ਹੱਥ ਮਾਰਿਆ, ਸਰਾਹੀ ਖਾਲੀ ਪਈ ਸੀਗੀ, ਸਰਾਹੀ 'ਚ ਕੋਈ ਪਾਣੀ ਨਹੀਂ ਸੀ, ਉਹਦਾ ਗਲਾ ਸੁੱਕ ਰਿਹਾ ਸੀ, ਬੁਰੇ ਹਾਲ ਉਹਦੇ। ਉਹਨੇ ਸੰਤਰੀਆਂ ਨੂੰ ਕਿਹਾ ਹਾਕ ਮਾਰ ਕੇ ਵੀ ਮੇਰੀ ਬੇਨਤੀ ਵੀ ਮੈਨੂੰ ਪਾਣੀ ਲਿਆ ਦਿਓ। ਕਹਿੰਦੇ ਵੀ ਸਾਨੂੰ ਕੋਈ ਹੁਕਮ ਨਹੀਂ, ਨਾ ਅਸੀਂ ਪਾਣੀ ਲਿਆ ਸਕਦੇ ਹਾਂ, ਨਾ ਅਸੀਂ ਜਿੰਦੇ ਖੋਲ੍ਹ ਸਕਦੇ ਹਾਂ। ਉਹ ਭਾਈ ਬਹੁਤ ਔਖਾ। ਉਹ ਕਹਿੰਦਾ ਵੀ ਕਿਸੇ ਸਮੇਂ ਮੈਂ ਤੁਹਾਡਾ ਰਾਜਾ ਸੀ, ਹਾੜੇ ਬਣ ਕੇ ਮੇਰੀ ਗੱਲ ਮੰਨ ਲਓ ਮੈਨੂੰ, ਵੀ ਚਲੋ ਤੁਸੀਂ ਹੋਰ ਨਹੀਂ ਕੁਛ, ਤੁਸੀਂ ਜਾ ਕੇ ਮੇਰੇ ਮੁੰਡੇ ਨੂੰ ਔਰੰਗਜ਼ੇਬ ਨੂੰ ਤਾਂ ਕਹਿ ਦਿਓ ਯਾਰ ਵੀ ਤੇਰਾ ਬਾਪ ਭਾਈ ਪਾਣੀ ਬਿਨਾਂ ਤਿਹਾਇਆ ਮਰਦਾ, ਉਹਦਾ ਗਲ ਸੁੱਕਦਾ, ਪਲੀਜ਼ ਵੀ ਜਾ ਕੇ ਉਹਨੂੰ ਪਾਣੀ ਦੇ ਦੇ, ਵੀ ਤੁਹਾਡੀ ਗੱਲ ਜ਼ਰੂਰ ਮੰਨੂ।
ਇੱਕ ਸੰਤਰੀ ਸੀ, ਉਹਨੂੰ ਵਿਚਾਰੇ ਨੂੰ ਤਰਸ ਆ ਗਿਆ ਬਈ ਚਲੋ ਫਿਰ ਵੀ ਕੱਲ੍ਹ ਸਾਡਾ ਰਾਜਾ ਸੀ ਯਾਰ, ਵੀ ਪਾਣੀ ਪਿਲਾ ਦਿੰਦੇ ਹਾਂ, ਹੈ ਨਾ। ਚਲੋ ਉਹ ਔਰੰਗਜ਼ੇਬ ਕੋਲ ਗਿਆ, ਜਾ ਕੇ ਉਹਨੂੰ ਕਹਿੰਦਾ ਵੀ ਤੁਹਾਡੇ ਪਿਤਾ ਜੀ ਸ਼ਹਿਨਸ਼ਾਹ, ਤੁਹਾਡੇ ਪਿਤਾ ਜੀ ਪਾਣੀ ਮੰਗਦੇ ਨੇ, ਸੁਰਾਹੀ 'ਚ ਪਾਣੀ ਨਹੀਂ ਸੀਗਾ, ਬਈ ਸਾਨੂੰ ਤਾਂ ਦੇਣ ਦਾ ਹੁਕਮ ਨਹੀਂ ਤੁਸੀਂ। ਉਹ ਕਹਿੰਦਾ ਵੀ ਮੇਰਾ ਗਲ ਸੁੱਕਦਾ, ਮੈਂ ਬਹੁਤ ਔਖਾ, ਬੁਖਾਰ ਚੜ੍ਹਿਆ ਹੋਇਆ। ਔਰੰਗਜ਼ੇਬ ਨੂੰ ਟੁੱਟ ਕੇ ਪੈ ਗਿਆ, ਕਹਿੰਦਾ ਸਿਰ ਕਲਮ ਕਰ ਦੂੰ ਮੁੜ ਕੇ ਜੇ ਇਹਦੀ ਛੋਟੀ ਗੱਲ ਪਿੱਛੇ ਮੇਰੇ ਕੋਲ ਆਏ ਹੋ। ਕਹਿੰਦਾ ਹੋਰ ਬਹੁਤ ਜ਼ਰੂਰੀ ਕੰਮ ਨੇ, ਇਹੋ ਜਿਹੀਆਂ ਗੱਲਾਂ ਨੂੰ ਅੱਜ ਤੋਂ ਬਾਅਦ ਮੇਰੇ ਕੋਲ ਨਾ ਆਇਓ, ਜੇ ਦੁਬਾਰਾ ਆਇਆ ਮੈਂ ਫਾਂਸੀ ਲਾ ਦੂੰ, ਫਾਹਾ ਲਾ ਦੂੰ। ਉਹ ਭਾਈ ਉੱਥੋਂ ਚਲਿਆ ਗਿਆ। ਉਹਨੇ ਜਾ ਕੇ ਉਹਨੂੰ ਦੱਸਿਆ ਸ਼ਾਹਜਹਾਨ ਨੂੰ ਵੀ ਤੇਰਾ ਮੁੰਡਾ ਤਾਂ ਇਹ ਕਹਿੰਦਾ। ਚਲੋ ਜੀ, ਉਸ ਟਾਈਮ ਜਿਹੜੀਆਂ ਸ਼ਾਹਜਹਾਨ ਨੇ ਉਹਦੇ ਦਿਲ ਦੇ ਹਾਲਤ ਸੀਗੇ, ਜਿਹੜੀਆਂ ਉਹਦੇ ਦਿਲ ਬਿਆਨ ਕੀਤਾ, ਉਹਦੇ ਦਿਲ ਨੇ ਕੀ ਬਿਆਨ ਕੀਤਾ, ਉਹਨੇ ਪਾਰਸੀ ਦੇ ਵਿੱਚ ਉਹ ਲਾਈਨਾਂ ਲਿਖੀਆਂ ਨੇ ਅਤੇ ਉਹ ਅੱਜ ਵੀ ਜਿਹੜੇ ਸ਼ਾਇਰਾਨਾ ਰੂਪ ਦੇ, ਸ਼ਾਇਰਾਨਾ ਮਿਜਾਜ ਦੇ ਲੋਕੀ ਆ ਆਪਣੇ, ਖਾਸ ਕਰਕੇ ਬੰਗਲਾਦੇਸ਼, ਇੰਡੀਆ ਦੇ, ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਵੀ, ਉਹਨਾਂ ਕੋਲ ਉਹ ਲਾਈਨਾਂ ਹਾਲੇ ਵੀ ਹੈਗੀਆਂ ਨੇ ਉਹ, ਕਿਉਂਕਿ ਸ਼ਾਹਜਹਾਨ ਖੁਦ ਵੀ ਇੱਕ ਸ਼ਾਇਰ ਸੀ ਬਹੁਤ ਵਧੀਆ, ਅਤੇ ਉਹਨੇ ਜਿਹੜੀਆਂ ਲਾਈਨਾਂ ਲਿਖੀਆਂ ਨੇ ਉਹ ਸੁਣਨ ਵਾਲੀਆਂ ਨੇ। ਉਹ ਕਹਿੰਦਾ, ਸ਼ਾਹਜਹਾਨ ਕਹਿੰਦਾ ਕਹਿੰਦਾ ਬਾਬਾ ਬਾਏ ਮਨ ਬਹਾਦਰ ਮਨ, ਦੀਨ ਰੋਜ਼ ਲੱਖ ਸਵਾਰ ਬੋਦਨ, ਇਮਰੋਜ਼ ਮਤਾਜ਼ੇ ਜਗ ਕਾਏ ਸਿਆਬਨ। ਕਹਿਣ ਦਾ ਮਤਲਬ, ਪਹਿਲਾਂ ਤਾਂ ਬਾਬਾ ਸ਼ਬਦ ਆ ਜਿਹੜਾ, ਇਹ ਅਰਬ ਚੋਂ ਆਇਆ ਵਿਆ। ਇਹ ਜਿਹੜਾ ਉੱਥੇ ਬਗਦਾਦ ਦਾ ਦਸਤਗੀਰ ਸੀ, ਉਹਨੇ ਬਾਬਾ ਇਹ ਗੁਰੂ ਨਾਨਕ ਦੇਵ ਜੀ ਨੂੰ ਸੰਬੋਧਿਤ ਕੀਤਾ ਸੀ ਇਹ ਤੇ ਜਿਹਨੂੰ ਆਪਾਂ ਅੱਜ ਕੱਲ੍ਹ ਬਾਬਾ ਕਹਿੰਦੇ ਹਾਂ। ਅਤੇ ਗੁਰੂ ਨਾਨਕ ਦੇਵ ਜੀ ਦਾ ਬਹੁਤ ਮੁਰੀਦ ਸੀ ਉਹ। ਉਹਨੇ ਅੱਜ ਵੀ ਉੱਥੇ ਤਖਤੀ ਲੱਗੀ ਹੋਈ ਆ ਗੁਰੂ ਨਾਨਕ ਦੇਵ ਜੀ ਦੀ ਉਪਮਾ ਦੇ ਵਿੱਚ, ਉਹ ਬਗਦਾਦ ਦੇ ਦਸਤਗੀਰ ਨੇ ਉੱਥੇ ਲਵਾਈ ਸੀਗੀ ਅਤੇ ਬਾਬਾ ਕਹਿ ਕੇ ਸੰਬੋਧਨ ਕੀਤਾ ਸੀਗਾ। ਅਤੇ ਇਹ ਲਾਈਨਾਂ ਦਾ ਮਤਲਬ ਆ ਜਿਹੜਾ ਉਹ ਕਹਿੰਦਾ ਬਾਬਾ ਬਾਏ ਮਨ ਬਹਾਦਰ ਮਨ, ਕਹਿਣ ਦਾ ਮਤਲਬ ਵੀ ਐ ਮੇਰੇ ਹੋਣਹਾਰ ਔਰੰਗਜ਼ੇਬ ਬੱਚੇ, ਐ ਮੇਰੇ ਹੋਣਹਾਰ ਬੱਚੇ, ਇੱਕ ਦਿਨ ਮੈਂ ਵੀ ਲੱਖਾਂ ਸਵਾਰਾਂ ਦਾ ਮਾਲਕ ਸੀ ਅਤੇ ਮੇਰੀ ਜ਼ਬਾਨ ਚੋਂ ਇੱਕ ਬੋਲ ਨਿਕਲਦਾ ਸੀ ਤਾਂ ਸਭ ਨੂੰ ਭਾਜੜਾਂ ਪੈ ਜਾਂਦੀਆਂ ਸੀ, ਹੈਂ, ਅਤੇ ਅੱਜ ਮੈਂ ਹਜ਼ਾਰ ਵਾਰ ਬੋਲਦਾ ਅਤੇ ਕੋਈ ਇੱਕ ਵਾਰ ਵੀ ਨਹੀਂ ਮੇਰਾ ਜਵਾਬ ਦਿੰਦਾ, ਅਤੇ ਮੇਰੇ ਇੱਕ ਵਾਰ ਕਹੇ ਪਾਣੀ ਮੰਗਣ 'ਤੇ ਜੇ ਮੈਂ ਚਾਹੁੰਦਾ ਤਾਂ ਤਲਾਅ ਪੱਟ ਦਿੰਦੇ ਸੀਗੇ ਮੇਰੇ ਲਈ, ਠੀਕ ਹੈ ਨਾ। ਅਤੇ ਅੱਜ ਮੈਂ ਮੁਹਤਾਜ ਹਾਂ ਇੱਕ ਪਾਣੀ ਦੇ ਪਿਆਲੇ ਤੋਂ ਵੀ, ਇੱਕ ਪਿਆਲਾ ਤਾਂ ਦੂਰ ਦੀ ਗੱਲ ਆ, ਮੈਂ ਮੁਹਤਾਜ ਹਾਂ ਪਾਣੀ ਦੀ ਘੁੱਟ ਤੋਂ ਵੀ, ਹੈਂ। ਕਹਿਣ ਦਾ ਮਤਲਬ ਵੀ ਇਸ ਝੂਠੀ, ਉਹ ਕਹਿੰਦਾ ਔਰੰਗਜ਼ੇਬ ਇਸ ਝੂਠੀ ਦੁਨੀਆ ਤੋਂ ਬਚ, ਠੀਕ ਹੈ ਨਾ। ਜੇ ਅੱਜ ਮੈਂ ਬਾਦਸ਼ਾਹ ਹੋ ਕੇ ਅੱਜ ਇੱਕ ਪਾਣੀ ਦੀ ਘੁੱਟ ਤੋਂ ਮੁਹਤਾਜ ਹਾਂ ਨਾ, ਤੇ ਕੱਲ੍ਹ ਨੂੰ ਤੂੰ ਵੀ ਹੋ ਸਕਦਾ, ਠੀਕ ਹੈ ਨਾ। ਇਹ ਸਮਾਂ ਬਦਲਦੇ ਦਾ ਪਤਾ ਨਹੀਂ ਲੱਗਦਾ ਵੀ ਸਮਾਂ ਕਿੰਨਾ ਬਲਵਾਨ ਹੁੰਦਾ। ਕਿਸੇ ਸਮੇਂ ਮੈਂ ਵੀ ਰਾਜਾ ਸੀ, ਮੈਂ ਵੀ ਸ਼ਹਿਨਸ਼ਾਹ ਸੀ, ਮੇਰੇ ਇੱਕ ਬੋਲ 'ਤੇ ਭਾਜੜਾਂ ਪੈ ਜਾਂਦੀਆਂ ਸੀ। ਅੱਜ ਮੈਂ ਇੱਕ ਪਾਣੀ ਦੀ ਘੁੱਟ ਨੂੰ ਤਰਸਿਆ ਪਿਆ। ਸਮਾਂ ਸਮਾਂ ਸਮਰੱਥ ਹੁੰਦਾ। ਅਤੇ ਤਾਂ ਹੀ ਉਹਨੇ ਇੱਕ ਉੱਥੇ ਫਿਰ ਉਹ ਲਫ਼ਜ਼ ਕਿਹਾ, ਉਹ ਹਿੰਦੂਆਂ ਬਾਰੇ ਕਿਹਾ, ਕਹਿੰਦਾ ਆਫਰੀਨ ਐ ਹਿੰਦੂਆ ਹਰ ਬਾਪ ਕੇ ਮੁਰਦਾਰਾ ਮੈਂ ਦਹੰਦ ਮਾਇਨ ਦਾਤ। ਕਹਿਣ ਦਾ ਮਤਲਬ ਵੀ ਇੱਕ ਹਿੰਦੂ ਨੇ ਜਿਹੜੇ ਆਪਣੇ ਪਿੱਤਰਾਂ ਨੂੰ ਪਾਣੀ ਪਿਲਾਉਂਦੇ ਨੇ ਮਰਨ ਤੋਂ ਬਾਅਦ ਵੀ, ਠੀਕ ਆ ਨਾ? ਤੇ ਇੱਕ ਮੇਰਾ ਮੁੰਡਾ ਵੀ ਆ ਜਿਹੜਾ ਮੈਨੂੰ ਪਾਣੀ ਦੀ ਘੁੱਟ ਵੀ ਨਹੀਂ ਪੁੱਛਦਾ। ਮੇਰਾ ਸਾਹ, ਮੇਰਾ ਗਲ ਸੁੱਕਦਾ ਜਾ ਰਿਹਾ, ਮੇਰੀ ਜ਼ਬਾਨ ਸੁੱਕਦੀ ਆ, ਬੁਖਾਰ ਚੜ੍ਹਿਆ ਮੈਨੂੰ, ਮੇਰਾ ਮੁੰਡਾ ਮੈਨੂੰ ਉਹ ਨਹੀਂ ਪੁੱਛ ਰਿਹਾ, ਪਾਣੀ ਵੀ ਨਹੀਂ ਪੁੱਛ ਰਿਹਾ। ਕਹਿਣ ਦਾ ਮਤਲਬ ਵੀ ਸਮਾਂ ਬਹੁਤ ਬਲਵਾਨ ਹੁੰਦਾ। ਹਰਨਾਕਸ਼ ਨੇ ਆਪਦੇ ਬੱਚੇ ਨੂੰ ਤਸੀਹੇ ਦਿੱਤੇ ਸੀ, ਖੂਨ ਇੱਕ ਸੀ ਹਰਨਾਕਸ਼ ਦੇ ਬੱਚੇ ਦਾ ਵੀ। ਇੱਥੇ ਮੁੰਡੇ ਨੇ ਆਪਦੇ ਪਿਓ ਨੂੰ ਤਸੀਹੇ ਦਿੱਤੇ ਨੇ, ਇਹਨਾਂ ਦਾ ਵੀ ਖੂਨ ਇੱਕ ਆ। ਹੈਂ, ਕਹਿਣ ਦਾ ਮਤਲਬ ਵੀ ਜੇ ਖੂਨ ਇੱਕ ਆ ਤਾਂ ਕੋਈ ਜ਼ਰੂਰੀ ਨਹੀਂ ਵੀ ਜਜ਼ਬਾਤ ਵੀ ਇੱਕੋ ਹੋਣ। ਖੂਨ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਪ੍ਰਿਥੀ ਚੰਦ ਦਾ ਵੀ ਇੱਕ ਸੀ, ਪਰ ਪ੍ਰਿਥੀ ਚੰਦ ਨੇ ਸਾਰੀ ਉਮਰ ਗੁਰੂ ਅਰਜਨ ਦੇਵ ਸਾਹਿਬ ਦੇਵ ਜੀ ਨੂੰ ਜਿਹੜੀ ਤੰਗ ਕੀਤਾ, ਉਹਨਾਂ ਦਾ ਵੀ ਖੂਨ ਤਾਂ ਇੱਕ ਸੀ। ਖੂਨ ਇੱਕ ਹੋਣ ਦੇ ਨਾਲ ਕੋਈ ਜ਼ਰੂਰੀ ਨਹੀਂ ਵੀ ਜਜ਼ਬਾਤ ਵੀ ਸੇਮ ਹੋਣ। ਤਾਂ ਕਹਿਣਾ ਮੇਰੇ ਦੋਸਤੋ ਵੀ ਸਮਾਂ ਬਹੁਤ ਬਲਵਾਨ ਹੁੰਦਾ, ਇਹ ਗੱਲ ਨੂੰ ਲੜ ਬੰਨ੍ਹ ਲਓ, ਜ਼ਿੰਦਗੀ ਦੇ ਵਿੱਚ ਕੰਮ ਆਊਗੀ। ਵਾਕਿਆ ਹੀ ਕੋਈ ਕਿਸੇ ਤੇ ਜੇ ਮਾੜਾ ਸਮਾਂ ਤਾਂ ਉਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ, ਜੇ ਚੰਗਾ ਸਮਾਂ ਤਾਂ ਮਾਣ ਨਹੀਂ ਕਰਨਾ ਚਾਹੀਦਾ। ਇਹ ਗੱਲ ਨੂੰ ਲੜ ਬੰਨ੍ਹ ਲਓ ਤੇ ਪਲੀਜ਼ ਲਾਈਕ, ਸ਼ੇਅਰ ਤੇ ਫੋਲੋ ਕਰ ਦਿਓ ਤਾਂ ਕਿ ਹੋਰ ਵਧੀਆ ਕੰਟੈਂਟ ਲੈ ਕੇ ਆ ਸਕੀਏ। ਹੁਣ ਮਿਲਦੇ ਹਾਂ ਅਗਲੀ ਵਾਰ ਕਿਸੇ ਹੋਰ ਵਧੀਆ ਟੌਪਿਕ ਦੇ ਵਿੱਚ, ਤੇ ਤਦ ਤੱਕ ਲਈ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।